ਨਾ ਜਿਹੜਾ ਔਰ ਸਿਮਰਨ ਕਰਨ ਵਾਲਾ ਬੰਦਾ ਯਾਰ ਹੈਂ। ਮੈਂ ਭਾਜੀ ਜਿਮ 'ਚ ਜਾਣਾ ਉਹਦੇ
ਇੱਕ ਬੰਦਾ ਯੰਗਸਟਰ ਦਾ ਏਡਾ ਵੱਡਾ ਆਈਡਲ ਹੋਵੇ, ਸਵਸਥ ਅੰਦਰ ਡਾਕਟਰ ਤੇ ਜਾ ਰਿਹਾ ਵਾ, ਸੈਲਫੀਆਂ ਹੋ ਰਹੀਆਂ, ਪੰਜ ਮਿੰਟ ਬਾਅਦ ਉਹਨੂੰ ਮੋਢਿਆਂ ਤੇ ਭੇਜ ਰਹੀ ਯਾਰ, ਇਹ ਕੋਈ ਕੰਮ ਆ?
ਯਾਰ ਬਾਹਲਾ ਧੱਕਾ ਯਾਰ ਇੰਨਾ ਇਹ ਤਾਂ ਪਤਾ ਨਹੀਂ ਕਿਉਂ ਯਾਰ। ਕੋਈ ਕੁਮਾਰ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦਾ ਦੁਆ ਕਰਦਾ ਭਰਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਨੌਜਵਾਨੀ ਤੇ ਕਿਰਪਾ ਕਰੋ, ਪੰਜਾਬ ਤੇ ਕਿਰਪਾ ਕਰੋ, ਸਰਬੱਤ ਦਾ ਭਲਾ ਮੰਗਦੇ ਆ ਬਾਬਾ। ਇਦਾਂ ਸਾਡੇ ਹੀਰੇ ਨਾਲ ਲੈ ਕੇ ਜਾ ਯਾਰ, ਬੰਦਾ ਬਾ ਕਮਾਲ ਸੀ ਯਾਰ, ਬਹੁਤ ਹੀਰਾ ਬੰਦਾ ਸੀ ਉਹਦਾ ਯਾਰ, ਨੌਜਵਾਨਾਂ ਲਈ ਇਨਸਪੀਰੇਸ਼ਨ ਸੀ ਯਾਰ।
ਬਹੁਤ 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 ਘਾਟਾ ਪਿਆ, ਬਹੁਤ ਘਾਟਾ ਪਿਆ।
ਉਹਨੇ ਕਦੇ ਕਿਸੇ ਦਾ ਮਾਰਾ ਨਹੀਂ ਤੱਕਣਾ ਯਾਰ, ਐਡੀ ਉਹਦੀ ਬੋਡੀ, ਭਾਵੇਂ ਵੀਹ ਬੰਦੇ ਨੂੰ ਚੱਕ ਚੱਕ ਕੇ ਮਾਰੇ, ਪਰ ਨਿਮਾਣਾ ਜਦੋਂ ਨੂੰ ਮਿਲਣਾ ਹੱਸੀ ਜਾਣਾ ਯਾਰ ਬੰਦਾ।
ਬਹੁਤ ਬਹੁਤ ਪਿਆਰ, ਬਹੁਤ।
ਬਹੁਤ ਯਾਰ ਘਾਟਾ ਪੈ ਗਿਆ ਯਾਰ। ਨਾ ਯਾਰ ਬਾਬਾ, ਇਹਦੇ ਨਾ ਕਰ, ਕਿੱਥੇ ਕੋਈ ਯਾਰ ਸੁਣਦਾ ਯਾਰ। ਸਾਡੇ ਯਾਰ ਨੌਜਵਾਨਾਂ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਯਾਰ। ਹੈ ਉਹ ਮੁੰਡੇ ਦਾ ਜੇ ਰਾਜਵੀਰ ਜਵੰਦੇ ਦਾ ਅਜੇ ਇਹਦੇ ਸਿਵਾ ਨਹੀਂ ਠੰਡਾ ਹੋਇਆ ਤੇ ਮੈਨੂੰ ਆਹ ਖਬਰ ਆਹ ਖਬਰ ਮਿਲ ਗਈ, ਕਹਿੰਦੇ ਯਾਰ Varinder Ghuman।
ਰਾਜਵੀਰ ਦਾ ਸਿਵਾ ਹਜੇ ਠੰਡਾ ਨਹੀਂ ਹੋਇਆ ਤੇ ਸ਼ਾਮ ਨੂੰ ਇਹ ਖਬਰ ਮਿਲ ਗਈ ਆਪਾਂ ਨੂੰ।
ਮੈਂ ਕਿਹਾ ਨਾ ਯਾਰ, ਉਹ ਨਹੀਂ ਨਹੀਂ, ਮੈਂ ਕਿਹਾ ਉਹ- ਉਹ ਮੇਰੇ ਦੋਸਤ ਦਾ ਕਪਲ, ਉਹਦੀ ਵੀ ਕਿਸੇ ਨੇ ਕੱਲ ਖਬਰ ਪਾਤੀ ਵੀ ਉਹ ਹਸਪੀਟਲ। ਮੈਂ ਨਾਲ ਹੀ ਦਿਨੇਸ਼ ਨੂੰ ਫੋਨ ਲਾਇਆ, ਮੈਂ ਕਿਹਾ ਦਿਨੇਸ਼ ਕਿੱਦਾਂ ਹੈ?
ਆ ਗਏ।
ਲਾਇਆ ਤਾਂ ਯਾਰ ਉਹ ਦੇ ਲੈ ਯਾਰ
ਆ ਗਿਆ ਸ਼ੇਰ।
ਓਹੋ।
ਨਾ ਜਿਹੜਾ ਔਰ ਸਿਮਰਨ ਕਰਨ ਵਾਲਾ ਬੰਦਾ ਯਾਰ ਹੈਂ। ਮੈਂ ਭਾਜੀ ਜਿਮ 'ਚ ਜਾਣਾ ਉਹਦੇ
ਇੱਕ ਬੰਦਾ ਯੰਗਸਟਰ ਦਾ ਏਡਾ ਵੱਡਾ ਆਈਡਲ ਹੋਵੇ, ਸਵਸਥ ਅੰਦਰ ਡਾਕਟਰ ਤੇ ਜਾ ਰਿਹਾ ਵਾ, ਸੈਲਫੀਆਂ ਹੋ ਰਹੀਆਂ, ਪੰਜ ਮਿੰਟ ਬਾਅਦ ਉਹਨੂੰ ਮੋਢਿਆਂ ਤੇ ਭੇਜ ਰਹੀ ਯਾਰ, ਇਹ ਕੋਈ ਕੰਮ ਆ?
ਇਹ ਤਾਂ ਬਹੁਤ ਧੱਕਾ ਹੋ ਗਿਆ ਭਾਜੀ।
ਯਾਰ ਬਾਹਲਾ ਧੱਕਾ ਯਾਰ ਇੰਨਾ ਇਹ ਤਾਂ ਪਤਾ ਨਹੀਂ ਕਿਉਂ ਯਾਰ। ਕੋਈ ਕੁਮਾਰ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦਾ ਦੁਆ ਕਰਦਾ ਭਰਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਨੌਜਵਾਨੀ ਤੇ ਕਿਰਪਾ ਕਰੋ, ਪੰਜਾਬ ਤੇ ਕਿਰਪਾ ਕਰੋ, ਸਰਬੱਤ ਦਾ ਭਲਾ ਮੰਗਦੇ ਆ ਬਾਬਾ।
ਭਲਾ ਮੰਗ।
ਇਦਾਂ ਸਾਡੇ ਹੀਰੇ ਨਾਲ ਲੈ ਕੇ ਜਾ ਯਾਰ, ਬੰਦਾ ਬਾ ਕਮਾਲ ਸੀ ਯਾਰ, ਬਹੁਤ ਹੀਰਾ ਬੰਦਾ ਸੀ ਉਹਦਾ ਯਾਰ, ਨੌਜਵਾਨਾਂ ਲਈ ਇਨਸਪੀਰੇਸ਼ਨ ਸੀ ਯਾਰ।
ਬਹੁਤ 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 ਘਾਟਾ ਪਿਆ, ਬਹੁਤ ਘਾਟਾ ਪਿਆ।
ਉਹਨੇ ਕਦੇ ਕਿਸੇ ਦਾ ਮਾਰਾ ਨਹੀਂ ਤੱਕਣਾ ਯਾਰ, ਐਡੀ ਉਹਦੀ ਬੋਡੀ, ਭਾਵੇਂ ਵੀਹ ਬੰਦੇ ਨੂੰ ਚੱਕ ਚੱਕ ਕੇ ਮਾਰੇ, ਪਰ ਨਿਮਾਣਾ ਜਦੋਂ ਨੂੰ ਮਿਲਣਾ ਹੱਸੀ ਜਾਣਾ ਯਾਰ ਬੰਦਾ।
ਬਹੁਤ ਬਹੁਤ ਪਿਆਰ, ਬਹੁਤ।
ਬਹੁਤ ਯਾਰ ਘਾਟਾ ਪੈ ਗਿਆ ਯਾਰ। ਨਾ ਯਾਰ ਬਾਬਾ, ਇਹਦੇ ਨਾ ਕਰ, ਕਿੱਥੇ ਕੋਈ ਯਾਰ ਸੁਣਦਾ ਯਾਰ। ਸਾਡੇ ਯਾਰ ਨੌਜਵਾਨਾਂ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਯਾਰ। ਹੈ ਉਹ ਮੁੰਡੇ ਦਾ ਜੇ ਰਾਜਵੀਰ ਜਵੰਦੇ ਦਾ ਅਜੇ ਇਹਦੇ ਸਿਵਾ ਨਹੀਂ ਠੰਡਾ ਹੋਇਆ ਤੇ ਮੈਨੂੰ ਆਹ ਖਬਰ ਆਹ ਖਬਰ ਮਿਲ ਗਈ, ਕਹਿੰਦੇ ਯਾਰ Varinder Ghuman।
ਰਾਜਵੀਰ ਦਾ ਸਿਵਾ ਹਜੇ ਠੰਡਾ ਨਹੀਂ ਹੋਇਆ ਤੇ ਸ਼ਾਮ ਨੂੰ ਇਹ ਖਬਰ ਮਿਲ ਗਈ ਆਪਾਂ ਨੂੰ।
ਮੈਂ ਕਿਹਾ ਨਾ ਯਾਰ, ਉਹ ਨਹੀਂ ਨਹੀਂ, ਮੈਂ ਕਿਹਾ ਉਹ- ਉਹ ਮੇਰੇ ਦੋਸਤ ਦਾ ਕਪਲ, ਉਹਦੀ ਵੀ ਕਿਸੇ ਨੇ ਕੱਲ ਖਬਰ ਪਾਤੀ ਵੀ ਉਹ ਹਸਪੀਟਲ। ਮੈਂ ਨਾਲ ਹੀ ਦਿਨੇਸ਼ ਨੂੰ ਫੋਨ ਲਾਇਆ, ਮੈਂ ਕਿਹਾ ਦਿਨੇਸ਼ ਕਿੱਦਾਂ ਹੈ?
ਆ ਗਏ।
ਲਾਇਆ ਤਾਂ ਯਾਰ ਉਹ ਦੇ ਲੈ ਯਾਰ।
ਆ ਗਿਆ ਸ਼ੇਰ।
ਓਹੋ।